ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਨਵੀਂ ਵੀਡੀਓ 'ਚ। ਮੈਂ ਜੁੜਿਆ ਜੀ ਇੱਕ ਵਾਰੀ ਫੇਰ ਤੋਂ ਗੁਰਿੰਦਰ, ਇੱਕ ਹੋਰ ਕ੍ਰਾਈਮ ਸਟੋਰੀ ਤੁਹਾਡੇ ਲਈ ਲੈ ਕੇ ਤੇ ਸੱਚੀ ਘਟਨਾ ਤੁਹਾਡੇ ਲਈ ਲੈ ਕੇ, ਜਿਹੜੀ ਅੱਜ ਦੀ ਕ੍ਰਾਈਮ ਸਟੋਰੀ ਸੰਬੰਧ ਰੱਖਦੀ ਆ ਜੀ ਉੱਤਰ ਪ੍ਰਦੇਸ਼ ਦੇ ਨਾਲ। ਉੱਤਰ ਪ੍ਰਦੇਸ਼ ਦੀ ਰਾਜਧਾਨੀ ਲਖਨਊ ਦੇ ਵਿੱਚ ਇਹ ਹਾਲ ਹੀ ਵਿੱਚ ਘਟਨਾ ਵਾਪਰੀ। ਦਸੰਬਰ 2025 ਦੀ ਗੱਲ ਹੈ। 8 ਦਸੰਬਰ 2025 ਦੀ ਸਵੇਰ 9 ਵਜੇ ਪੁਲਿਸ ਕੰਟਰੋਲ ਰੂਮ ਦੇ ਵਿੱਚ ਇੱਕ ਫੋਨ ਜਾਂਦਾ ਲਖਨਊ ਦੇ। ਇੱਕ ਮਹਿਲਾ ਅੱਗਿਓਂ ਕਹਿੰਦੀ ਹੈ ਕਿ ਮੈਂ ਇੱਕ ਕਤਲ ਕੀਤਾ ਵਾ ਤੇ ਲਾਸ਼ ਘਰ ਦੇ ਵਿੱਚ ਪਈ ਆ, ਤੁਸੀਂ ਆ ਜਾਓ। ਅੱਗਿਓਂ ਕੰਟਰੋਲ ਰੂਮ ਜਿਹੜੀ ਮਹਿਲਾ ਪੁਲਿਸ ਵਾਲੀ ਗੱਲ ਕਰ ਰਹੀ ਸੀ, ਉਹਨੂੰ ਇਹ ਲੱਗਦਾ ਕਿ ਸ਼ਾਇਦ ਕੋਈ ਲੇਡੀ ਸਵੇਰੇ ਸਵੇਰੇ ਮਜ਼ਾਕ ਕਰ ਰਹੀ ਆ, ਉਹ ਸੀਰੀਅਸਲੀ ਨਹੀਂ ਲੈਂਦੀ। ਫਿਰ ਉਹ ਦੁਬਾਰਾ ਕਹਿੰਦੀ ਆ ਕਿ ਮੇਰਾ ਯਕੀਨ ਕਰੋ ਕਿ ਮੈਂ ਇੱਕ ਕਤਲ ਕੀਤਾ ਵਾ ਤੇ ਲਾਸ਼ ਮੇਰੇ ਘਰ ਦੇ ਵਿੱਚ ਪਈ ਆ, ਤੁਸੀਂ ਆ ਜਾਓ। ਸੇਮ ਜਦੋਂ ਉਹ ਰਿਪੀਟ ਕਰਦੀ ਆ ਤਾਂ ਉਹ ਲੇਡੀ ਜਿਹੜੀ ਅੱਗੇ ਪੁਲਿਸ ਵਾਲੀ ਹੁੰਦੀ ਆ ਫੋਨ ਦੇ ਉੱਤੇ ਕੰਟਰੋਲ ਰੂਮ ਤੋਂ ਜਿਹੜੀ ਗੱਲ ਕਰ ਰਹੀ ਸੀ, ਉਹ ਸੀਰੀਅਸਲੀ ਲੈਂਦੀ ਆ ਤੇ ਉਹ ਉਸ ਖੇਤਰ ਦੇ ਵਿੱਚ ਜਿਹੜਾ ਥਾਣਾ ਪੈਂਦਾ ਸੀ ਉੱਥੇ ਸੂਚਿਤ ਕਰਦੀ ਆ ਕਿ ਆ ਫਲਾਣੀ ਫਲਾਣੀ ਜਗ੍ਹਾ ਤੋਂ ਫੋਨ ਆਇਆ, ਆਹ ਲੋਕੇਸ਼ਨ ਹੈ, ਇੱਥੇ ਇੱਕ ਮਹਿਲਾ ਦਾ ਫੋਨ ਆ ਰਿਹਾ ਤੇ ਉਹ ਕਹਿ ਰਹੀ ਆ ਕਿ ਉਹਨੇ ਇੱਕ ਕਤਲ ਕੀਤਾ ਵਾ। ਉਸ ਲੋਕੇਸ਼ਨ ਦੇ ਉੱਤੇ ਪੁਲਿਸ ਆਪਣੀ ਟੀਮ ਭੇਜਦੀ ਆ ਉਸ ਥਾਣੇ ਦੇ ਵੱਲੋਂ ਤੇ ਜਦੋਂ ਉਸ ਘਰ ਦੇ ਵਿੱਚ ਪੁਲਿਸ ਪਹੁੰਚਦੀ ਆ, ਦਰਵਾਜ਼ਾ ਖੜਕਾਇਆ ਜਾਂਦਾ ਵਾ, ਉਹ ਮਹਿਲਾ ਬਾਹਰ ਆਉਂਦੀ ਆ ਤਾਂ ਪੁਲਿਸ ਵਾਲੇ ਪੁੱਛਦੇ ਨੇ ਕਿ ਕੀ ਤੁਸੀਂ ਫੋਨ ਕੀਤਾ ਸੀ? ਉਹ ਕਹਿੰਦੀ ਆ ਹਾਂਜੀ। ਜਦੋਂ ਪੁਲਿਸ ਵਾਲੇ ਅੰਦਰ ਵੜਦੇ ਨੇ ਤਾਂ ਵਾਕਈ ਉੱਥੇ ਇੱਕ ਲਾਸ਼ ਪਈ ਸੀ। 34 ਕੁ ਸਾਲ ਦੀ ਉਹਦੀ ਉਮਰ ਸੀ ਬੰਦੇ ਦੀ ਤੇ ਨਾਮ ਉਹਦਾ ਜੀ ਸੂਰਿਆ ਪ੍ਰਤਾਪ ਸਿੰਘ। ਵੱਡੇ ਅਧਿਕਾਰੀਆਂ ਨੂੰ ਫੋਨ ਕੀਤਾ ਜਾਂਦਾ, ਪੁਲਿਸ ਦੇ ਜਿਹੜੇ ਵੱਡੇ ਅਧਿਕਾਰੀ ਸੀ ਉਹ ਉੱਥੇ ਬੁਲਾਏ ਜਾਂਦੇ ਨੇ, ਮੌਕੇ ਤੇ ਪਹੁੰਚਦੇ ਨੇ, ਬਾਡੀ ਨੂੰ ਕਬਜ਼ੇ ਦੇ ਵਿੱਚ ਲੈਂਦੇ ਨੇ ਤੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਬਾਡੀ ਨੂੰ, ਹਿਰਾਸਤ ਦੇ ਵਿੱਚ ਉਸ ਲੇਡੀ ਨੂੰ ਲਿਆ ਜਾਂਦਾ ਵਾ। ਇੱਦਾਂ ਲੱਗ ਰਿਹਾ ਸੀ ਕਿ ਉਸ ਬੰਦੇ ਦਾ ਕਤਲ ਬਹੁਤ ਤੇਜ਼ ਹਥਿਆਰ ਦੇ ਨਾਲ ਵਾਰ-ਵਾਰ ਜਿਹੜੇ ਵਾਰ ਕੀਤੇ ਗਏ ਉਹਦੇ ਨਾਲ ਹੋਇਆ, ਉਹਦੀ ਮੌਤ ਦਾ ਕਾਰਨ ਇਹ ਸੀ। ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਵੀ ਇਹੀ ਆਉਂਦਾ ਵਾ। ਇੰਨੀ ਦੇਰ ਨੂੰ ਜਿਹੜੇ ਉਹਦੇ ਘਰ ਵਾਲੇ ਸੀ ਉਹਨਾਂ ਨੂੰ ਸੂਚਿਤ ਕਰ ਦਿੱਤਾ ਜਾਂਦਾ, ਪਤਾ ਲਗਾਇਆ ਜਾਂਦਾ ਕਿ ਆਖਿਰ ਇਹ ਬੰਦਾ ਹੈ ਕੌਣ ਆ, ਇਹ ਘਰ ਕਿਹਦਾ ਵਾ, ਘਰ ਉਸੇ ਬੰਦੇ ਦਾ ਸੀ ਤੇ ਬਾਕੀ ਆਸ-ਪਾਸ ਤੋਂ ਸਾਰਾ ਜਿਹੜਾ ਉਹਨਾਂ ਦੇ ਘਰ ਵਾਲਿਆਂ ਦਾ ਸੰਪਰਕ ਲੈ ਕੇ ਉਹਨਾਂ ਨੂੰ ਸੂਚਿਤ ਕੀਤਾ ਜਾਂਦਾ ਵਾ। ਜਿਹੜਾ ਇਹ ਸੂਰਿਆ ਪ੍ਰਤਾਪ ਸਿੰਘ ਆ, ਇਹ ਪੇਸ਼ੇ ਵਜੋਂ ਇੱਕ ਇੰਜੀਨੀਅਰ ਸੀਗਾ ਜੀ ਤੇ ਇਹਦੇ ਫਾਦਰ ਨਰਿੰਦਰ ਕੁਮਾਰ ਮੌਕੇ ਤੇ ਪਹੁੰਚਦੇ ਆ, ਇਹਦੀ ਮਾਂ ਊਸ਼ਾ ਰਾਣੀ ਉਹ ਵੀ ਮੌਕੇ ਤੇ ਪਹੁੰਚਦੀ ਆ, ਰੋਂਦੀ ਕੁਰਲਾਉਂਦੀ, ਉਹ ਤੋਂ ਆਪਣਾ ਆਪ ਨਹੀਂ ਸੰਭਾਲਿਆ ਜਾ ਰਿਹਾ, ਜਿਹਦਾ ਇੱਕ ਜਵਾਨ ਪੁੱਤ ਤੁਰ ਗਿਆ 32-33 ਸਾਲ ਦਾ, ਉਹਦੇ ਦਿਲ ਦੇ, ਮਾਂ ਦੇ ਦਿਲ ਦੇ ਉੱਤੇ ਕੀ ਬੀਤਦੀ ਹੋਊਗੀ ਇਹ ਤੁਸੀਂ ਸਮਝ ਸਕਦੇ ਹੋ। ਤੇ ਮਾਂ ਆਉਂਦੀ ਹੈ ਰੋਂਦੀ ਹੋਈ, ਇਹ ਕਹਿੰਦੀ ਆ ਕਿ ਹਲੇ ਮੈਂ ਤੇਰਾ ਵਿਆਹ ਵੀ ਨਹੀਂ ਦੇਖਿਆ ਸੀ, ਮੈਂ ਤਾਂ ਤੇਰੇ ਸਿਹਰਾ ਬੰਨ੍ਹਣਾ, ਜਿਹੜਾ ਸਿਹਰਾ ਬੰਨ੍ਹਿਆ ਦੇਖਣਾ ਚਾਹੁੰਦੀ ਸੀ, ਉਹ ਮੇਰਾ ਚਾਅ ਸਾਰੇ ਤੋਂ ਅਧੂਰੇ ਮੇਰੇ ਅਧੂਰੇ ਰਹਿ ਗਏ, ਤੂੰ ਇੱਦਾਂ ਹੀ ਚਲਿਆ ਗਿਆ। ਇਹ ਸਾਰੀਆਂ ਗੱਲਾਂ ਪੁਲਿਸ ਸੁਣਦੀ ਆ, ਉਹਨਾਂ ਨੂੰ ਇਹ ਪਤਾ ਲੱਗਦਾ ਕਿ ਹਾਲੇ ਇਹਦਾ ਵਿਆਹ ਨਹੀਂ ਸੀ ਹੋਇਆ, ਇਹ ਕੁਆਰਾ ਸੀ। ਜਿਹੜਾ ਪਿਓ ਸੀਗਾ ਜੀ ਨਰਿੰਦਰ ਕੁਮਾਰ, ਸੂਰਿਆ ਪ੍ਰਤਾਪ ਸਿੰਘ ਦਾ, ਉਹ ਇੱਕੋ ਰੱਟ ਲਗਾ ਰਿਹਾ ਸੀ ਕਿ ਇਹ ਪਾਪਣ ਨੇ ਮੇਰੇ ਮੁੰਡੇ ਨੂੰ ਮਾਰਿਆ ਵਾ। ਜਿਹੜੀ ਔਰਤ ਦਾ ਨਾਮ ਹੈ ਜੀ ਰਚਨਾ, ਜਿਹਨੇ ਇਹ ਸਾਰਾ ਫੋਨ ਕੀਤਾ ਤੇ ਉਸ ਬੰਦੇ ਨੂੰ ਮੌਤ ਦੇ ਘਾਟ ਉਤਾਰਿਆ। ਪਿਓ ਇਹ ਵੀ ਇਲਜ਼ਾਮ ਲਗਾਉਂਦਾ ਕਿ ਰਚਨਾ ਤੇ ਉਹਦੀਆਂ ਦੋ ਕੁੜੀਆਂ ਨੇ, ਉਹ ਵੀ ਇਹਦੇ ਵਿੱਚ ਸ਼ਾਮਲ ਨੇ, ਉਹਨਾਂ ਨੇ ਵੀ ਮੇਰੇ ਮੁੰਡੇ ਨੂੰ ਮਾਰਿਆ ਵਾ। ਪਰ ਇਹ ਕੰਮ ਸੀਗਾ ਜੀ ਹੁਣ ਪੁਲਿਸ ਦਾ। ਪੁਲਿਸ ਇਹ ਸਾਰੇ ਮਾਮਲੇ ਦੀ ਜਾਂਚ ਕਰਨ ਲੱਗੀ ਸੀ ਤੇ FIR ਜਿਹੜੀ ਰਚਨਾ ਦੇ ਉੱਤੇ ਉਹਨਾਂ ਨੇ ਦਰਜ ਕਰ ਲਈ ਸੀ ਤੇ ਇਹ ਸਾਰਾ ਮਾਮਲਾ ਵਾ ਜਿਹੜਾ ਉਹ ਜਾਣਨਾ ਚਾਹੁੰਦੀ ਸੀ ਕਿ ਆਖਿਰ ਹੈ ਕੀ, ਉਸ ਔਰਤ ਨੇ ਇਸ ਇੰਜੀਨੀਅਰ ਦਾ ਕਤਲ ਕੀਤਾ ਕਿਉਂ। ਪਿਓ ਇੱਕੋ ਗੱਲ ਕਹੀ ਜਾ ਰਿਹਾ ਸੀ ਕਿ ਜਿੱਥੇ ਇਹ ਰਹਿ ਰਹੀ ਸੀ ਤੇ ਇਹਦੀਆਂ ਕੁੜੀਆਂ ਰਹਿ ਰਹੀਆਂ ਨੇ, ਮੇਰੇ ਮੁੰਡੇ ਦਾ ਘਰ ਆ, ਇਹਦੀ ਕੀਮਤ ਘੱਟੋ ਘੱਟ 50 ਲੱਖ ਤੋਂ ਉੱਤੇ ਆ, ਇਸ ਘਰ ਨੂੰ ਲੈਣ ਵਾਸਤੇ ਮੇਰੇ ਮੁੰਡੇ ਨੂੰ ਮਾਰਿਆ ਗਿਆ। ਪਿਓ ਇਹ ਕਹਿ ਰਿਹਾ ਸੀ, ਪਰ ਪੁਲਿਸ ਨੇ ਜਿਹੜੀ ਆਪਣੀ ਜਾਂਚ ਆ ਉਹ ਪੂਰੀ ਕਰਨੀ ਸੀ। ਆਖਿਰ ਇਸ ਕਤਲ ਦੇ ਪਿੱਛੇ ਤੇ ਰਚਨਾ ਸੂਰਿਆ ਪ੍ਰਤਾਪ ਸਿੰਘ ਦਾ ਕੀ ਰਿਸ਼ਤਾ ਸੀ, ਇਹ ਸਾਰਾ ਕੁਝ ਜਾਣਨ ਵਾਸਤੇ ਆਪਾਂ ਨੂੰ ਜਾਣਾ ਪੈਣਾ ਜੀ ਥੋੜਾ ਪਿੱਛੇ, ਕਹਾਣੀ ਜਿੱਥੋਂ ਸ਼ੁਰੂ ਹੁੰਦੀ ਆ। ਕਹਾਣੀ ਸ਼ੁਰੂ ਹੁੰਦੀ ਆ ਜੀ 2012 ਤੋਂ। ਆਹ 25 ਦੇ ਵਿੱਚ ਆ ਕੇ ਦੇਖ ਲਓ ਕਿ ਸਾਰਾ ਕੁਝ ਹੋਇਆ। 2012 ਤੋਂ ਦੋਨੋਂ ਲਿੰਕ ਦੇ ਵਿੱਚ ਸੀ ਸੂਰਿਆ ਪ੍ਰਤਾਪ ਸਿੰਘ ਤੇ ਰਚਨਾ, ਇਹ ਆਖਿਰ ਦੋਨੋਂ ਮਿਲੇ ਕਿਵੇਂ ਸੀ? ਉਦੋਂ ਸੂਰਿਆ ਪ੍ਰਤਾਪ ਸਿੰਘ ਇੱਕ ਵਿਦਿਆਰਥੀ ਸੀ, ਪੜ੍ਹਦਾ ਹੁੰਦਾ ਸੀ ਤੇ ਨਾਲ ਨਾਲ ਆਪਣੇ ਘਰ ਦਾ ਖਰਚਾ ਉਹ ਚਲਾਉਣ ਦੇ ਲਈ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਦੇ ਲਈ ਆਪਣੀ ਐਡ ਕਰਦਾ ਸੀ। ਘਰ ਘਰ ਜਾ ਕੇ ਪੁੱਛਦਾ ਸੀ ਕਿ ਜੇ ਕਿਸੇ ਨੂੰ ਟਿਊਸ਼ਨ ਦੀ ਲੋੜ ਹੋਵੇ, ਉਹਨਾਂ ਦੇ ਘਰ ਕੋਈ ਬੱਚਾ ਹੋਵੇ, ਤਾਂ ਕਿ ਉਹਦੀ ਜਿਹੜੀ ਪਾਕਟ ਮਨੀ ਆ ਉਹ ਨਿਕਲਦੀ ਰਵੇ, ਉਹ ਮਾੜਾ ਮੋਟਾ ਆਪਣਾ ਖਰਚਾ ਪਾਣੀ ਚਲਾ ਸਕੇ। ਇੱਦਾਂ ਹੀ ਜਿੱਥੇ ਉਹ ਰਹਿੰਦਾ ਸੀ ਉੱਥੇ ਘਰ ਸੀਗਾ ਜੀ ਰਜਿੰਦਰ ਕੁਮਾਰ ਦਾ, ਜਿਹੜਾ ਇੱਕ ਸਰਕਾਰੀ ਕਰਮਚਾਰੀ ਸੀ। ਉਹਦੇ ਜਿਹੜਾ ਇਹ ਸਰਕਾਰੀ ਕਰਮਚਾਰੀ ਆ, ਉਹਦੇ ਘਰ ਦੋ ਬੇਟੀਆਂ ਸੀ, ਇੱਕ ਦੀ ਉਮਰ ਆ ਜੀ 3 ਸਾਲ, ਇੱਕ ਦੀ ਉਮਰ 5 ਸਾਲ, ਤੇ ਰਚਨਾ ਵਾ ਜਿਹੜੀ ਇਹਦੀ ਘਰ ਵਾਲੀ ਸੀ। ਪੁੱਛਦੇ ਪੁੱਛਦੇ ਇਹਨਾਂ ਦੇ ਘਰ ਉਹ ਪਹੁੰਚਦਾ ਵਾ। ਰਚਨਾ ਜਦੋਂ ਕੁੰਡਾ ਖੋਲ੍ਹਦੀ ਆ, ਉਹਨੂੰ ਪੁੱਛਿਆ ਜਾਂਦਾ ਕਿ ਤੁਹਾਡੇ ਘਰ ਕੀ ਕੋਈ ਟਿਊਸ਼ਨ ਪੜ੍ਹਨ ਵਾਲਾ ਹੈਗਾ? ਤਾਂ ਉਹ ਕਹਿੰਦੀ ਆ ਮੇਰੀਆਂ ਦੋ ਬੇਟੀਆਂ ਨੇ, ਛੋਟੀ ਬੇਟੀ ਤਾਂ ਹਾਲੇ 3 ਸਾਲ ਦੀ ਆ, ਬਹੁਤ ਛੋਟੀ ਆ, 5 ਸਾਲ ਦੀ ਆ ਜਿਹੜੀ, ਮੈਂ ਆਪਣੇ ਹਸਬੈਂਡ ਨਾਲ ਗੱਲ ਕਰੂੰਗੀ ਕਿ ਜੇ ਉਹਨੂੰ ਟਿਊਸ਼ਨ ਪੜ੍ਹਾਉਣ ਦੀ ਲੋੜ ਆ ਤਾਂ ਮੈਂ ਤੁਹਾਡੇ ਨਾਲ ਸੰਪਰਕ ਕਰ ਲੂੰਗੀ। ਰਚਨਾ ਰਜਿੰਦਰ ਕੁਮਾਰ ਨੂੰ ਪੁੱਛਦੀ ਆ ਰਾਤ ਨੂੰ ਕਿ ਟਿਊਸ਼ਨ ਪੜ੍ਹਾਉਣ ਦਾ ਜੇ ਕੋਈ ਇਰਾਦਾ ਹੈ ਤਾਂ ਦੱਸੋ। ਤਾਂ ਰਜਿੰਦਰ ਕੁਮਾਰ ਹਾਮੀ ਭਰ ਦਿੰਦਾ। ਅਗਲੇ ਦਿਨ ਸੂਰਿਆ ਪ੍ਰਤਾਪ ਸਿੰਘ ਨੂੰ ਘਰੇ ਬੁਲਾਇਆ ਜਾਂਦਾ ਕਿ ਉਹ ਉਹਨਾਂ ਦੀ ਜਿਹੜੀ ਵੱਡੀ ਬੇਟੀ ਆ ਉਹਨੂੰ ਟਿਊਸ਼ਨ ਪੜ੍ਹਾਵੇ। ਇੱਥੇ ਇੱਕ ਗੱਲ ਹੋਰ ਸੀ ਕਿ ਜਿਹੜਾ ਰਜਿੰਦਰ ਕੁਮਾਰ ਆ ਉਹ ਸ਼ਰਾਬ ਪੀਣ ਦਾ ਆਦੀ ਸੀ।
ਸ਼ਰਾਬ ਪੀ ਪੀ ਕੇ ਉਹਨੇ ਖੁਦ ਨੂੰ ਬਿਮਾਰ ਕਰ ਲਿਆ ਸੀ, ਆਪਣੀ ਸਿਹਤ ਆ ਜਿਹੜੀ ਉਹ ਖਰਾਬ ਕਰ ਲਈ ਸੀ। 2 ਸਾਲ ਦਾ ਸਮਾਂ ਬੀਤ ਜਾਂਦਾ, ਉਹ ਰੋਜ਼ ਉਹਨਾਂ ਦੇ ਘਰ ਜਾਂਦਾ ਸੀ ਤੇ ਟਿਊਸ਼ਨ ਪੜ੍ਹਾ ਕੇ ਮੁੜ ਆਉਂਦਾ ਸੀਗਾ ਬੱਚੀ ਨੂੰ। 2 ਸਾਲਾਂ ਬਾਅਦ ਰਜਿੰਦਰ ਕੁਮਾਰ ਦੀ ਮੌਤ ਹੋ ਜਾਂਦੀ ਆ ਪੀਲੀਆ ਹੋਣ ਦੇ ਨਾਲ। ਜਿਹੜੀ ਰਚਨਾ ਸੀ ਉਹ ਵਿਧਵਾ ਹੋ ਜਾਂਦੀ ਆ। ਕੁਝ ਦਿਨ ਜਦੋਂ ਇਹ ਸਾਰਾ ਕੁਝ ਹੁੰਦਾ ਤਾਂ ਕੁਝ ਦਿਨ ਸਾਰਾ ਕੁਝ ਅਪਸੈਟ ਹੋ ਜਾਂਦਾ। ਜਦੋਂ ਸਾਰਾ ਕੁਝ ਫੇਰ ਲੀਹ ਦੇ ਉੱਤੇ ਆਉਣ ਲੱਗਦਾ ਤਾਂ ਸੂਰਿਆ ਪ੍ਰਤਾਪ ਸਿੰਘ ਫੇਰ ਘਰੇ ਆਉਂਦਾ ਵਾ ਵੱਡੀ ਬੇਟੀ ਨੂੰ ਟਿਊਸ਼ਨ ਪੜ੍ਹਾਉਣ ਦੇ ਲਈ। ਤੇ ਹੁਣ ਪਹਿਲਾਂ ਤੇ ਹੁਣ ਦੇ ਵਿੱਚ ਫਰਕ ਬੜਾ ਸੀ ਮਾਹੌਲ, ਜਿਹੜਾ ਘਰੇ ਮਾਹੌਲ ਬਣਦਾ ਸੀ। ਰਚਨਾ ਵਿਧਵਾ ਸੀ, ਉਹਨੂੰ ਕਿਸੇ ਚੀਜ਼ ਦੀ ਕਮੀ ਮਹਿਸੂਸ ਹੁੰਦੀ ਸੀ ਤੇ ਉਹ ਆਕਰਸ਼ਿਤ ਹੋ ਜਾਂਦੀ ਆ ਜੀ ਸੂਰਿਆ ਪ੍ਰਤਾਪ ਸਿੰਘ ਦੇ ਵੱਲ, ਜਦ ਕਿ ਉਹ ਉਮਰ 'ਚ ਬਹੁਤ ਜ਼ਿਆਦਾ ਛੋਟਾ ਸੀ। ਜਿਹੜੀ ਰਚਨਾ ਵਾ ਉਸ ਸਮੇਂ 2012 ਦੇ ਵਿੱਚ ਹੀ ਉਹਦੀ ਉਮਰ ਜਿਹੜੀ ਲਗਾ ਲਓ ਕਿ 35-36 ਸਾਲ ਦੀ ਸੀਗੀ ਤੇ ਜਿਹੜਾ ਸੂਰਿਆ ਪ੍ਰਤਾਪ ਸਿੰਘ ਸੀ ਉਸ ਸਮੇਂ 19-20 ਸਾਲ ਦਾ ਸੀ। ਇੰਨਾ ਜ਼ਿਆਦਾ ਫਰਕ ਸੀਗਾ ਦੋਨਾਂ ਦੀ ਉਮਰ ਦੇ ਵਿੱਚ। ਫੇਰ ਵੀ ਦੋਨਾਂ ਦੇ ਵਿੱਚ ਜੀ ਦੋਸਤੀ ਹੋ ਜਾਂਦੀ ਆ। ਦੋਸਤੀ ਹੁੰਦਿਆਂ ਹੁੰਦਿਆਂ ਇਹ ਦੋਸਤੀ ਆ ਜਿਹੜੀ ਉਹ ਪਿਆਰ ਦੇ ਵਿੱਚ ਬਦਲ ਜਾਂਦੀ ਆ ਤੇ ਸੂਰਿਆ ਪ੍ਰਤਾਪ ਸਿੰਘ ਹੁਣ ਰੋਜ਼ ਘਰੇ ਤਾਂ ਆਉਂਦਾ ਹੀ ਸੀ ਟਿਊਸ਼ਨ ਪੜ੍ਹਾਉਣ ਦੇ ਬਹਾਨੇ, ਤੇ ਜਦ ਵੀ ਉਹਨੂੰ ਮੌਕਾ ਮਿਲਦਾ ਰਚਨਾ ਦੇ ਨਾਲ ਆਪਣਾ ਸਮਾਂ ਬਤੀਤ ਕਰਦਾ ਸੀ। ਦੋਨਾਂ ਦੇ ਵਿੱਚ ਸਰੀਰਕ ਸੰਬੰਧ ਵੀ ਬਣ ਜਾਂਦੇ ਨੇ। ਤੇ ਇਸ ਰਿਸ਼ਤੇ ਬਾਰੇ ਜਿਹੜੀਆਂ ਰਚਨਾ ਦੀਆਂ ਬੇਟੀਆਂ ਉਹਨਾਂ ਨੂੰ ਵੀ ਪਤਾ ਲੱਗਦਾ ਤੇ ਜਿਹੜਾ ਸੂਰਿਆ ਪ੍ਰਤਾਪ ਸਿੰਘ ਦੇ ਮਾਤਾ ਪਿਤਾ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ। ਸੂਰਿਆ ਕੁਮਾਰ ਦੇ ਮਾਤਾ ਪਿਤਾ ਉਹਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਇਹ ਸਾਰਾ ਕੁਝ ਠੀਕ ਨਹੀਂ ਆ, ਤੇਰੇ ਤੋਂ ਉਮਰ ਦੇ ਵਿੱਚ ਬਹੁਤ ਵੱਡੀ ਆ ਤੇ ਤੂੰ ਤੇਰਾ ਹਾਲੇ ਵਿਆਹ ਕਰਨਾ, ਤੇਰੀ ਬਹੁਤ ਜ਼ਿੰਦਗੀ ਪਈ ਆ, ਆਪਣੀ ਜ਼ਿੰਦਗੀ ਨੂੰ ਤਬਾਹ ਨਾ ਕਰ। ਪਰ ਜਿੰਨਾ ਇਹਨਾਂ ਨੂੰ ਰੋਕਿਆ ਜਾਂਦਾ ਸੀ ਓਨਾ ਹੀ ਇਹ ਪਿਆਰ ਦੇ ਵਿੱਚ ਡੁੱਬਦੇ ਜਾ ਰਹੇ ਸੀ। ਆਖਿਰ ਜੀ 2020 ਆ ਜਾਂਦਾ, ਬੱਚੀਆਂ ਕਾਫੀ ਵੱਡੀਆਂ ਹੋ ਗਈਆਂ ਤੇ ਇਹਨਾਂ ਦਾ ਜਿਹੜਾ ਰਿਲੇਸ਼ਨ ਇੱਦਾਂ ਹੀ ਚੱਲਿਆ ਆ ਰਿਹਾ। ਲਾ ਲਓ ਕਿ 2014-15 ਤੋਂ ਲੈ ਕੇ 2020 ਤੱਕ ਇਹ ਆ ਗਿਆ ਰਿਲੇਸ਼ਨ। ਹੁਣ ਜਿਹੜੇ ਘਰ ਦੇ ਵਿੱਚ ਕਤਲ ਹੋਇਆ ਉਹ ਘਰ ਸੀਗਾ ਜੀ ਸੂਰਿਆ ਪ੍ਰਤਾਪ ਸਿੰਘ ਦਾ। 2020 ਦੇ ਵਿੱਚ ਇਹ ਰਚਨਾ ਤੇ ਉਹਦੀਆਂ ਬੇਟੀਆਂ ਨੂੰ ਆਪਣੇ ਘਰ ਰਹਿਣ ਦੇ ਲਈ ਬੁਲਾ ਲੈਂਦਾ, ਜਾਣੀ ਕਿ ਬਿਨਾਂ ਵਿਆਹ ਤੋਂ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੇ ਨੇ ਸੂਰਿਆ ਪ੍ਰਤਾਪ ਸਿੰਘ ਤੇ ਰਚਨਾ, ਤੇ ਨਾਲ ਉਹਦੀਆਂ ਬੇਟੀਆਂ ਨੂੰ ਵੀ ਰੱਖ ਲਿਆ ਜਾਂਦਾ ਵਾ। ਪਤੀ ਪਤਨੀ ਦੇ ਵਾਂਗੂ ਦੋਨੋਂ ਜਣੇ ਰਹਿਣ ਲੱਗ ਜਾਂਦੇ ਆ। ਹੁਣ ਬੇਟੀਆਂ ਵੱਡੀਆਂ ਸੀ ਤੇ ਸੂਰਿਆ ਪ੍ਰਤਾਪ ਸਿੰਘ ਕਿਤੇ ਨਾ ਕਿਤੇ ਉਹਨਾਂ ਤੇ ਹੱਕ ਜਤਾਉਂਦਾ ਸੀ ਪਿਓ ਵਾਲਾ। ਉਹ ਕਿੱਥੇ ਜਾਂਦੀਆਂ ਨੇ, ਕਿਹਨੂੰ ਮਿਲਦੀਆਂ ਨੇ, ਕਿਹਦੇ ਨਾਲ ਗੱਲ ਕਰਦੀਆਂ ਨੇ, ਸਾਰਾ ਉਹ ਨਿਗਾਹ ਰੱਖਦਾ ਸੀ ਆਪਣੀਆਂ ਉਹ ਬੱਚੀਆਂ ਦੇ ਉੱਤੇ। ਤੇ ਰਚਨਾ ਇਸ ਗੱਲ ਤੇ ਬੜੀ ਖੁਸ਼ ਸੀ ਕਿ ਜਿਹੜਾ ਸੂਰਿਆ ਪ੍ਰਤਾਪ ਆ ਉਹ ਮੇਰੀਆਂ ਬੇਟੀਆਂ ਨੂੰ ਆਪਣੀਆਂ ਬੇਟੀਆਂ ਵਾਂਗੂ ਸਮਝਦਾ ਵਾ।
ਪਰ ਅਸਲ 'ਚ ਸੱਚ ਕੁਝ ਹੋਰ ਸੀ। ਸੂਰਿਆ ਪ੍ਰਤਾਪ ਸਿੰਘ ਦੇ ਦਿਲ ਦੇ ਵਿੱਚ ਕੁਝ ਹੋਰ ਸੀ, ਉਹਦੀ ਨੀਤ ਜਿਹੜੀ ਖੋਟੀ ਸੀ। ਜਿਹੜੀ ਰਚਨਾ ਦੀ ਵੱਡੀ ਬੇਟੀ ਸੀ, ਉਹਦੇ ਤੇ ਇਹਨੇ ਮਾੜੀ ਅੱਖ ਰੱਖੀ ਹੋਈ ਸੀ। ਜਦੋਂ ਉਹਨੂੰ ਸਮਝਾਉਂਦਾ ਸੀ ਜਾਂ ਪੜ੍ਹਾਉਂਦਾ ਸੀ ਹੁਣ ਤਾਂ ਗਲਤ ਹਰਕਤਾਂ ਉਹਦੇ ਨਾਲ ਕਰਨ ਦੀ ਕੋਸ਼ਿਸ਼ ਕਰਦਾ ਸੀ। ਇਸ ਗੱਲ ਦਾ ਉਹ ਵੱਡੀ ਬੇਟੀ ਨੂੰ ਪਤਾ ਸੀ। ਹੁਣ ਉਹ ਜਵਾਨ ਹੋ ਚੁੱਕੀ ਸੀ, ਪਰ ਫਿਰ ਵੀ ਉਹ ਚੁੱਪ ਸੀ। ਪਰ ਇਹਦੀਆਂ ਜਿਹੜੀਆਂ ਹਰਕਤਾਂ ਦਿਨੋਂ ਦਿਨ ਬਹੁਤ ਜ਼ਿਆਦਾ ਅਸ਼ਲੀਲ ਹੁੰਦੀਆਂ ਜਾ ਰਹੀਆਂ ਸੀਗੀਆਂ ਤੇ ਬਹੁਤ ਜਦੋਂ ਪਾਣੀ ਸਿਰੋਂ ਲੰਘ ਜਾਂਦਾ ਵਾ ਤਾਂ ਇਹ ਆਪਣੀ ਮਾਂ ਦੇ ਨਾਲ ਗੱਲ ਕਰਦੀ ਆ ਕਿ ਇੱਦਾਂ ਇੱਦਾਂ ਕਰਕੇ ਮੈਨੂੰ ਆਹ ਪ੍ਰੋਬਲਮ ਆ ਇਸ ਬੰਦੇ ਤੋਂ। ਤਾਂ ਮਾਂ ਉਦੋਂ ਪਤਾ ਜ਼ਰੂਰ ਲੱਗ ਜਾਂਦਾ ਉਹਨੂੰ ਕਿ ਇਹ ਸਾਰਾ ਕੁਝ ਇਹ ਕਰ ਰਿਹਾ ਵਾ, ਪਰ ਕਿਤੇ ਨਾ ਕਿਤੇ ਉਹ ਇਗਨੋਰ ਕਰਦੀ ਆ ਇਸ ਗੱਲ ਨੂੰ। ਤੇ ਇੱਕ ਜਿਹੜਾ ਦਿਨ ਆਉਂਦਾ ਜੀ 7 ਦਸੰਬਰ 2025 ਦਾ ਆਹ ਵਾਲਾ, ਉਸ ਦਿਨ ਜਿਹੜਾ ਸੂਰਿਆ ਪ੍ਰਤਾਪ ਸਿੰਘ ਸੀ ਰਚਨਾ ਦੀ ਵੱਡੀ ਬੇਟੀ ਨੂੰ ਕਹਿੰਦਾ ਕਿ ਆਪਣਾ ਫੋਨ ਚੈੱਕ ਕਰਾਵੇ ਉਹਨੂੰ। ਜਦੋਂ ਫੋਨ ਦੇਖਦਾ ਉਹਦੇ ਵਿੱਚ ਕਿਸੇ ਮੁੰਡੇ ਦੀ ਫੋਟੋ ਸੀ। ਜਦੋਂ ਉਹਨੂੰ ਪੁੱਛਿਆ ਜਾਂਦਾ ਕਿ ਮੁੰਡਾ ਕੌਣ ਆ, ਕੁੜੀ ਕੋਈ ਵੀ ਜਵਾਬ ਨਹੀਂ ਦਿੰਦੀ, ਤਾਂ ਉਹ ਉਹਨੂੰ ਘੜੀਸ ਕੇ ਬੈੱਡਰੂਮ ਦੇ ਵਿੱਚ ਲੈ ਜਾਂਦਾ ਵਾ। 7 ਦਸੰਬਰ 2025 ਦੀ ਰਾਤ ਜਦੋਂ ਅੰਦਰ ਘੜੀਸ ਕੇ ਲੈ ਕੇ ਜਾਂਦਾ, ਉਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ, ਉਹਦੇ ਨਾਲ ਸਰੀਰਕ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰਦਾ। ਵੱਡੀ ਬੇਟੀ ਬਹੁਤ ਜ਼ਿਆਦਾ ਵਿਰੋਧ ਕਰਦੀ ਆ, ਚੀਕਾਂ ਮਾਰਦੀ ਆ, ਆਂਢ ਗੁਆਂਢ ਤੱਕ ਚੀਕਾਂ ਸੁਣਦੀਆਂ ਨੇ, ਪਰ ਆਂਢ ਗੁਆਂਢ ਦੇ ਲਈ ਇਹ ਆਮ ਗੱਲ ਸੀ। ਇਸ ਘਰ ਦੇ ਵਿੱਚ ਲੜਾਈ ਝਗੜੇ ਹੁਣ ਆਮ ਹੁੰਦੇ ਸੀ। ਤੇ ਉਹ ਚੀਕਾਂ ਦੀ ਆਵਾਜ਼ ਛੋਟੀ ਬੇਟੀ ਤੇ ਮਾਂ ਤੱਕ ਵੀ ਪਹੁੰਚਦੀ ਆ। ਛੋਟੀ ਬੇਟੀ ਕਹਿੰਦੀ ਆ ਕਿ ਅੱਜ ਕੁਝ ਗੜਬੜ ਲੱਗਦੀ ਆ, ਦੀਦੀ ਦੀ ਆਵਾਜ਼ ਬਹੁਤ ਬੁਰੇ ਤਰੀਕੇ ਦੇ ਨਾਲ ਆ ਰਹੀ ਆ। ਤੇ ਮਾਂ ਭੱਜ ਕੇ ਜਾ ਕੇ ਕੁੰਡਾ ਖੜਕਾਉਂਦੀ ਆ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ। ਤੇ ਜਦੋਂ ਬਾਰ-ਬਾਰ ਕੁੰਡਾ ਖੜਕਾਇਆ ਜਾਂਦਾ, ਸੂਰਿਆ ਪ੍ਰਤਾਪ ਆ ਜਿਹੜਾ ਉਹ ਕੁੰਡਾ ਖੋਲ੍ਹਦਾ ਵਾ ਤੇ ਜਦੋਂ ਸਾਰਾ ਕੁਝ ਉਹ ਦੇਖਦੀ ਆ ਰਚਨਾ ਵੀ ਇੱਦਾਂ ਕਰਕੇ ਉਹਦੀ ਧੀ ਨਾਲ ਕੀ ਕਰਨ ਜਾ ਰਿਹਾ ਸੀ, ਇੰਨਾ ਕੁ ਜ਼ਿਆਦਾ ਉਹਨੂੰ ਗੁੱਸਾ ਆਉਂਦਾ, ਦੋਨੋਂ ਧੀਆਂ ਨੂੰ ਕਹਿੰਦੀ ਆ ਕਿ ਇਹਨੂੰ ਫੜ ਲਵੋ, ਅੱਜ ਜਾਣ ਨਹੀਂ ਦੇਣਾ। ਰਸੋਈ ਦੇ ਵਿੱਚ ਆਪ ਜਾਂਦੀ ਆ, ਚਾਕੂ ਲੈ ਕੇ ਆਉਂਦੀ ਆ ਤੇ ਉਸ ਬੰਦੇ ਦੇ ਉੱਤੇ ਲਗਾਤਾਰ ਵਾਰ ਕਰਦੀ ਆ। ਉਦੋਂ ਤੱਕ ਵਾਰ ਕਰੀ ਜਾਂਦੀ ਆ ਜਦ ਤੱਕ ਕਿ ਉਹ ਮਰ ਨਹੀਂ ਜਾਂਦਾ। ਆਖਰ ਜਦੋਂ ਉਹਦੀ ਮੌਤ ਹੋ ਜਾਂਦੀ ਆ ਤਾਂ ਤਿੰਨੋਂ ਜਣੀਆਂ ਇਹ ਘਬਰਾ ਜਾਂਦੀਆਂ ਨੇ, ਸਦਮੇ 'ਚ ਆ ਜਾਂਦੀਆਂ ਨੇ ਕਿ ਉਹਨਾਂ ਦੇ ਹੱਥੋਂ ਆ ਕੀ ਹੋ ਗਿਆ। ਸੋਚਦੀਆਂ ਨੇ, ਰਾਤ ਬਹੁਤ ਹੋ ਚੁੱਕੀ ਸੀ, ਉਹਨਾਂ ਨੂੰ ਕੁਝ ਵੀ ਸਮਝ ਨਹੀਂ ਆਉਂਦਾ। ਜਦੋਂ ਕੁਝ ਵੀ ਨਹੀਂ ਸੁੱਝਦਾ, ਸਵੇਰੇ 8 ਦਸੰਬਰ 2025 ਨੂੰ ਸਵੇਰੇ 8-9 ਵਜੇ ਆਪ ਹੀ ਰਚਨਾ ਪੁਲਿਸ ਨੂੰ ਫੋਨ ਕਰਦੀ ਆ ਕਿ ਮੇਰੇ ਹੱਥੋਂ ਆਹ ਕੁਝ ਹੋ ਗਿਆ। ਸੋ ਇਸ ਕਰਕੇ ਉਹਨੇ ਇੱਦਾਂ ਫੋਨ ਕੀਤਾ, ਸਰੈਂਡਰ ਕੀਤਾ, ਕਿਉਂਕਿ ਉਹਨੇ ਉਹਦੀ ਧੀ ਦੇ ਉੱਤੇ ਮਾੜੀ ਅੱਖ ਰੱਖੀ ਸੀਗੀ।
ਬਾਅਦ ਦੇ ਵਿੱਚ ਹੁਣੇ ਹਾਲ ਹੀ ਵਿੱਚ ਇਹ ਘਟਨਾ ਵਾਪਰੀ ਵਾਲੇ 8 ਤਰੀਕ ਦੀ ਆ। ਉਸ ਬੰਦੇ ਜਿਹੜੀ ਰਚਨਾ ਵਾ ਉਹਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਵਾ, ਅੱਗੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ। ਉਹਨੂੰ ਕੀ ਸਜ਼ਾ ਮਿਲਣੀ ਆ ਕੀ ਨਹੀਂ, ਇਹ ਅਦਾਲਤ ਅਜੇ ਤੈਅ ਕਰੂਗੀ। ਬਾਕੀ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ ਕਿ ਇਹ ਜਿਹੜਾ ਰਚਨਾ ਨੇ ਕਦਮ ਚੱਕਿਆ, ਕੀ ਇਹ ਸਹੀ ਸੀ ਜਾਂ ਪੁਲਿਸ ਨੂੰ ਸੂਚਨਾ ਦੇਣੀ ਚਾਹੀਦੀ ਸੀ ਉਹਨੂੰ ਆਪਣੀਆਂ ਬੱਚਿਆਂ ਦੇ ਨਾਲ? ਜੇ ਉਹ ਬੱਚਿਆਂ ਨੂੰ ਬਚਾਉਣਾ ਚਾਹੁੰਦੀ ਸੀ ਤਾਂ ਪੁਲਿਸ ਦੀ ਸਹਾਇਤਾ ਲੈਂਦੀ। ਸਹੀ ਉਹ ਆਪ ਵੀ ਨਹੀਂ ਸੀ, ਵਿਆਹ ਤੋਂ ਬਿਨਾਂ ਇੱਕ ਆਪਣੀ ਤੋਂ ਛੋਟੀ ਉਮਰ ਦੇ ਬੰਦੇ ਨਾਲ ਰਹਿ ਰਹੀ ਸੀ ਤੇ ਗਲਤ ਸੂਰਿਆ ਪ੍ਰਤਾਪ ਸਿੰਘ ਵੀ ਸੀ ਕਿ ਉਹਨੇ ਇੱਕ ਬੱਚੀ ਦੇ ਉੱਤੇ ਮਾੜੀ ਨਿਗਾਹ ਰੱਖੀ। ਸੋ ਦੋਨੋਂ ਗਲਤ ਸੀਗੇ। ਸੋ ਦੋਨਾਂ ਦਾ ਜਿਹੜਾ ਇਹ ਉਹਦੀ ਜਾਨ ਆ ਜਿਹੜੀ ਉਹ ਨਹੀਂ ਲੈਣੀ ਚਾਹੀਦੀ ਸੀਗੀ। ਪੁਲਿਸ ਨੂੰ ਸੂਚਿਤ ਕਰਕੇ ਆਪ ਮਾਵਾਂ ਧੀਆਂ ਨੂੰ ਉਹ ਤੋਂ ਅਲੱਗ ਹੋ ਜਾਣਾ ਚਾਹੀਦਾ ਸੀ, ਉਹਦੇ ਨਾਲ ਨਹੀਂ ਸੀ ਰਹਿਣਾ ਚਾਹੀਦਾ। ਬਾਕੀ ਤੁਸੀਂ ਆਪਣੀ ਰਾਏ ਦਿਓ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ ਬਹੁਤ ਜਲਦੀ ਮਿਲਦਾ।